ਜਮਾਤ ਜਿਹੜੀ ਜਮਾਤ ਪੰਜਾਬ ਦੇ ਵਿੱਚ ਇੱਥੇ ਤਰਜਮਾਨੀ ਕਰਦੀ ਆ ਸਿੱਖਾਂ ਦੀ ਤਰਜਮਾਨੀ ਨਹੀਂ ਕਰਦੀ 103 ਸਾਲ ਤੋਂ ਲਗਾਤਾਰ ਮਨੁੱਖੀ ਹੱਕਾਂ ਹਕੂਕਾਂ ਦੀ ਪੰਜਾਬ ਦੇ ਪਾਣੀਆਂ ਦੀ ਤੇ ਇਸ ਪੰਜਾਬ ਦੀ ਧਰਤੀ ਦੀ ਜਿਹੜੀ ਤਰਜਮਾਨੀ ਕਰਦੀ ਆ ਉਹਨੂੰ ਇੱਕ ਪਾਸੇ ਲਾਂਬੇ ਕਰਨ ਲਈ ਇਹ ਵੀ ਇੱਕ ਬੜਾ ਵੱਡਾ ਇਹਨਾਂ ਨੇ ਯਤਨ ਕੀਤਾ ਸੋ ਕੱਲ ਇਹਨਾਂ ਨੇ ਨੋਟੀਫਿਕੇਸ਼ਨ ਕਰ ਦਿੱਤੀ ਔਰ ਨੋਟੀਫਿਕੇਸ਼ਨ ਦੇ ਵਿੱਚ ਦੇਖੋ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਕਹਿੰਦੇ ਜੀ ਅਸੀਂ ਔਰਤਾਂ ਦੇ ਬੜੇ ਹਾਮੀ ਆ ਤੇ ਔਰਤਾਂ ਨੂੰ ਅਸੀਂ ਰਿਪਰੈਜ਼ੈਂਟੇਸ਼ਨ ਦੇਾਂਗੇ 1/3 ਤੇ ਇਹਦੇ ਵਿੱਚ 40 ਸੀਟਾਂ ਜਿਹੜੀਆਂ ਉਹਨਾਂ ਦੇ ਵਿੱਚ ਕੋਈ ਔਰਤ ਲਈ ਰਿਜ਼ਰਵ ਨਹੀਂ ਕੀਤਾ ਗਿਆ ਇਲੈਕਟਿਡ ਇਲੈਕਸ਼ਨ ਲਈ ਇਹਦੇ ਵਿੱਚ ਐਸਸੀ ਕੋਈ ਨਹੀਂ ਰਿਜ਼ਰਵ ਕੀਤਾ ਗਿਆ ਇਲੈਕਸ਼ਨ ਲਈ ਕੀਤਾ ਗਿਆ ਕਿ ਕਵਾਪਸ਼ਨ ਦੇ ਵਿੱਚ ਦੋ ਲੇਡੀਜ਼ ਤੇ ਉਹਨਾਂ ਦੇ ਵਿੱਚੋਂ ਦੋ ਐਸਸੀ ਭਾਈਚਾਰਾ ਮਾਲ ਚਾਰ ਸੀਟਾਂ ਲਈ ਦੀਆਂ ਕੀਤੀਆਂ ਰਿਜ਼ਰਵ ਚਾਲੀਆਂ ਦੇ ਵਿੱਚੋਂ ਤੇ ਜੇ ਇਲੈਕਸ਼ਨ ਦਾ ਪ੍ਰੋਸੈਸ ਖੋਲ ਦਿੱਤਾ ਜਾਵੇ ਤੇ ਉਹ ਬੀਬੀਆਂ ਵੀ ਤੇ ਐਸਸੀ ਵੀ ਆਪਣੇ ਵਿੱਚੋਂ ਲੜ ਕੇ ਆ ਸਕਦੇ ਆ। ਸੋ ਮੇਰਾ ਕਹਿਣ ਤੋਂ ਭਾਵ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਵਿੱਚ 20 ਮੈਂਬਰ ਮੈਂ ਭਾਵੇਂ ਕਿਉਂਕਿ ਇਹ ਸਿੱਖਾਂ ਦੀ ਤਰਜਮਾਨੀ ਨਹੀਂ ਪਰ ਫਿਰ ਵੀ ਕਿਉਂਕਿ ਐਕਟ ਆ ਤੇ ਇਲੈਕਸ਼ਨ ਆ ਤੇ ਬਕਾਇਦਾ ਤੌਰ ਦੇ ਉੱਤੇ ਇੱਕ ਐਕਟ ਆ ਉਹਦੇ ਵਿੱਚ ਆਪਣੇ ਸਾਰੀਆਂ ਪਰੰਪਰਾਵਾਂ ਦੇਖਣੀਆਂ ਹੁੰਦੀਆਂ। ਸੋ ਉਹਦੇ ਤਹਿਤ ਸਾਡੇ ਕੋਲ ਐਸਸੀ ਪਲੱਸ ਜਿਹੜੇ ਆਪਣੇ ਸਾਡੇ ਕੋਲ ਲੇਡੀਜ਼ ਜਨਰਲ ਦੂਜੀਆਂ ਉਹ ਸਾਰੀਆਂ ਚੁਣ ਕੇ ਆਉਂਦੀਆਂ। ਔਰ 30 ਬੀਬੀਆਂ ਸਾਡੇ ਵਿੱਚ 170 ਦੇ ਹਾਊਸ ਦੇ ਵਿੱਚ ਉਣਕੇ ਆਉਂਦੀਆਂ। ਤੋਂ ਮੇਰਾ ਕਹਿਣ ਤੋਂ ਭਾਵ ਇਹ بڑے بڑے ਕਲਕੂਨੇ ਜਿਹੜੇ ਇਹਨਾਂ ਨੇ ਛੱਡ ਦਿੱਤੇ ਆ। ਉਹ ਤੋਂ ਇਲਾਵਾ ਜਿਹੜੀ ਵੱਡੀ ਗੱਲ ਆ ਕਿ 390 ਟੋਟਲ ਬੂਥ ਬਣੇ ਆ ਸਾਰੇ ਹਰਿਆਣੇ ਦੇ ਵਿੱਚ। ਔਰ ਤੁਸੀਂ ਲਾਲੋ ਹਰਿਆਣਾ ਸਟੇਟ ਕਿੱਡਾ ਆ? ਔਰ ਮੈਂ ਹਰਿਆਣੇ ਮੈਂ ਤੁਹਾਨੂੰ ਨਸ਼ਰ ਵੀ ਕਰੂੰਗਾ। ਇੱਕ ਪਿੰਡ ਇੱਕ ਬੂਥ ਕੌਨਸਟੀਚੁਐਂਸੀ ਦੇ ਵਿੱਚ 150 ਪਿੰਡ ਆ। ਤੇ ਉਹਦੇ ਬੂਥ ਕਿੰਨੇ ਆ 7। ਤੇ ਹੁਣ ਸੱਤਾ ਬੂਥਾਂ ਦੇ ਲਾਓ ਭਈ ਮੇਰਾ ਖਿਆਲ ਆ 20 ਦੀ ਐਵਰੇਜ ਆ ਗਈ ਭਈ ਇੱਕ ਬੂਥ ਦੇ ਵਿੱਚ 20 ਬੰਦੇ ਮਤਲਬ 20 ਪਿੰਡ ਫਾਲ ਕਰਨਗੇ ਇਹ ਸਾਡੀ ਮੰਗ ਆ ਕਿ ਹਰਿਆਣਾ ਕਮੇਟੀ ਦੇ ਵਿੱਚ ਜੇ ਚੋਣ ਹੋ ਰਹੀ ਆ ਤੇ ਆਪਾਂ ਇਹਨੂੰ ਪਚੀਦਾ ਹੀ ਇੰਨਾ ਕਰ ਦਿੱਤਾ ਵੀ ਕਿਸੇ ਨੂੰ ਪਤਾ ਹੀ ਨਾ ਲੱਗੇ ਵੋਟ ਕਿੱਥੇ ਆ ਤੇ ਇਹਦੇ ਬੂਥ ਜਿਹੜੇ ਆ ਉਹ ਲਾਗੇ-ਲਾਗੇ ਕਰਨੇ ਚਾਹੀਦੇ 390 ਬੂਥ ਮੈਂ ਸਮਝਦਾ ਦੋ ਹਲਕਿਆਂ ਦੇ ਅਸੈਂਬਲੀਆਂ ਦੇ ਵਿੱਚ ਪੂਰੇ ਹੋ ਜਾਂਦੇ ਆ ਤੇ ਇਹਦੇ ਵਿੱਚ ਇੰਨਾ ਪਚੀਦਾ ਕਿਉਂ ਰੱਖਿਆ ਗਿਆ ਇਹਦੇ ਪਿੱਛੇ ਵੀ ਇੱਕ ਸਾਜ਼ਿਸ਼ ਆ ਤਾਂ ਕਿ ਸਿੱਖਾਂ ਦੀ ਤਾਕਤ ਨੂੰ ਇੱਕ ਖੇਰੂ ਖੇਰੂ ਕਰਕੇ ਉਹ ਦੇ ਦਿੱਤਾ ਜਾਵੇ ਰੂਪ ਤਾਂ ਕਿ ਇਹ ਆਪੋ ਵਿੱਚ ਹੀ ਜਿਹੜੇ ਆ ਉਹ ਝਗੜੇ ਦੇ ਵਿੱਚ ਸ਼ਾਮਲ ਹੋਣ ਹੁਣ ਆ ਮੈਂ ਤੈਨੂੰ ਪੁਹੇਵੇ ਦੀ ਆ ਮੈਂ ਟੈਗ ਲਾਇਆ ਕਿਸੇ ਨੇ 베ਰੀਫਾਈ ਕਰਨਾ ਕਰ ਲਾਇਓ ਇਹ ਪੁਹੇਵਾ ਜਿਹੜਾ ਸਾਡਾ ਕੌਨਸਟੀਚੁਐਂਸੀ ਆ ਇਹ ਪੁਹੇਵੇ ਦੀ ਕੌਨਸਟੀਚੁਐਂਸੀ ਦੇ ਵਿੱਚ ਤਕਰੀਬਨ ਸਾਰੇ ਜ਼ਿਲ੍ਹੇ ਅਸੀਂ ਦੇਖੇ ਆ ਇਹਨਾਂ ਦੇ ਵਿੱਚ ਆ ਇੱਕ ਬੂਥ ਦੇ ਵਿੱਚ ਕਿੰਨੇ ਪਿੰਡ ਫੌਲ ਕਰਦੇ ਕੋਈ ਨਾਂ ਨਹੀਂ ਕਿਹੜੇ ਪਿੰਡ ਦੀ ਕਿੰਨੀ ਬੋਟ ਆ ਕੋਈ ਨਾਂ ਨਹੀਂ ਕੋਈ ਬੰਦੇ ਦਾ ਐਡਰੈਸ ਕੀ ਆ ਕੋਈ ਨਾਂ ਨਹੀਂ ਇਹਦੇ ਵਿੱਚ ਹੁਣ ਤੁਸੀਂ ਦੇਖੋਗੇ ਆਹ ਕੋਸ਼ਿਸ਼ ਅਸੀਂ ਲਿਸਟਾਂ ਈਅਰ ਮਾਰਕ ਕੀਤੀਆਂ ਇਹਦੇ ਵਿੱਚ ਸਮਨਦੀਪ ਕੋਈ ਕੌਰ ਨਹੀਂ ਕੋਈ ਸਿੰਘ ਨਹੀਂ ਐਵੇਂ ਤੁਹਾਨੂੰ ਮੈਂ ਬਹੁਤ ਸਾਰੀਆਂ ਦੇ ਸਕਦਾ ਕਿਉਂਕਿ ਮੈਂ ਤੁਹਾਡਾ ਸਮਾਂ ਨਹੀਂ ਜਾਇਆ ਕਰਨਾ ਪਰਮਲ ਆ ਮੈਂ ਈਅਰ ਮਾਰਕ ਕਰਕੇ ਕੀਤੀਆਂ ਸਾਰੀਆਂ ਇਹ ਹੈਗਾ ਪੁਹੇਵੇ ਦੀ ਕੁਰ ਖੇਤਰ ਹਲਕੇ ਦੀ ਜਿਹੜੀ ਆ ਇਹ ਲਿਸਟ ਆ ਫਿਰ ਹੈਗੀ ਆ ਤੁਹਾਡੇ ਮੁਰਤਜਾਪੁਰ ਆ ਮੁਰਤਜਾਪੁਰ ਪੇਜ ਨੰਬਰ ਜਿਹੜਾ ਸਾਡਾ ਇਹ ਆਪਣੇ ਤਿੰਨ ਇਹ 11 ਨੰਬਰ ਸਰੋਜ ਰਾਣੀ ਫਿਰ ਇਦਾਂ ਹੀ ਇਸੇ ਤਰਜ਼ ਦੇ ਉੱਤੇ ਜਸ ਕਰਨ ਕੱਲਾ ਮੰਜੂ ਰਾਣੀ ਰੀਤੂ ਰਾਣੀ ਸੋਨੀਆ ਜੋਤੀ ਇਸੇ ਤਰਜ਼ ਦੇ ਉੱਤੇ ਬਹੁਤ ਸਾਰੇ ਜਿਹੜੇ ਸਾਡੇ ਕੱਲਾ ਅਮਰਜੀਤ ਸੋਨੀਆ ਇਦਾਂ ਦੇ ਮੇਰਾ ਕਹਿਣ ਤੋਂ ਭਾਵ ਕਿ ਜਿਹੜੇ VOTER ਕੈਟਾਗਰੀ ਚ ਫਾਲ ਨਹੀਂ ਕਰਦੇ ਕੌਰ ਤੇ ਸਿੰਘ ਚਾਹੀਦਾ ਇਹ ਆ ਬੀਨਾ ਸੇਠੀ ਕੋਈ ਨਾਲ ਕੌਰ ਨਹੀਂ ਕੋਈ ਕੁਛ ਨਹੀਂ ਫਾਦਰ ਦਾ ਨਾਮ ਬਰਿੰਦਰ ਸੇਠੀ ਸੋ ਮੇਰਾ ਕਹਿਣ ਤੋਂ ਭਾਵ ਨਾਨ ਸਿੱਖ ਇਹ VOTER ਨਾਨ ਸਿੱਖ ਦੀਆਂ ਆ ਇਦਾਂ ਹੀ ਆ ਸ਼ਾਹਬਾਤ ਮਰਕੰਡੇ ਦੀਆਂ ਲਾਈਆਂ ਆ ਇਸੇ ਤਰਜ਼ ਦੇ ਉੱਤੇ ਆ ਥਲੇਸਰ ਆ ਇੱਕ ਥਾਣੇ ਸਰ ਇਹਦੇ ਵਿੱਚ ਕੋਈ ਪਿੰਡ ਦਾ ਬੂਥ ਨਹੀਂ ਲਿਖਿਆ ਵੀ ਕਿਹੜੇ ਪਿੰਡ ਚ ਕਿੰਨੇ ਕਿਹੜੇ ਹਲਕੇ ਚ ਕਿੰਨੇ ਪਿੰਡ ਪੈਂਦੇ ਆ ਆ ਹੁਣ ਥਾਨੇਸਰ ਜਿਹੜਾ ਆ ਇਹਦੀਆਂ ਟੋਟਲ ਵੋਟਾਂ ਤੁਸੀਂ ਦੇਖੋਗੇ 1000 ਆ ਪਰ 1000 ਵੋਟ ਕਿਹੜੇ ਪਿੰਡਾਂ ਦੀ ਆ ਇਹਦੇ ਬਾਰੇ ਕੋਈ ਮਿਹਰਬਾਨੀ ਰੱਖਿਆ ਗਿਆ ਸੋ ਮੇਰਾ ਕਹਿਣ ਤੋਂ ਭਾਵ ਬਹੁਤ ਸਾਰੇ ਲਕੂਨੇ ਇਹਨਾਂ ਨੇ ਕਾਲੀ ਕਾਲੀ ਜਿਵੇਂ ਛੱਡ ਦਿੱਤੇ ਆ ਅਸੀਂ ਇਹ ਚਾਹੁੰਦੇ ਸੀ ਭਈ ਇਹ ਕਿਸੇ ਟੰਗ ਦੇ ਨਾਲ ਚੋਣਾ ਹੋਣ ਪਰ ਮੈਨੂੰ ਇਹ ਦਿਖਦਾ ਕਿ ਸਿੱਖਾਂ ਦੀ ਤਾਕਤ ਨੂੰ ਸਿੱਧੇ ਤੌਰ ਤੇ ਕਮਜ਼ੋਰ ਕਰਨ ਲਈ ਸ਼੍ਰੋਮਣੀ ਕਾਲੀ ਦਲ ਨੂੰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਉਹਦੇ ਲਈ ਵੱਡੇ ਪੱਧਰ ਤੇ ਅੱਜ ਜੰਦੋ ਜਹਿਦ ਜਿਹੜੀ ਆ ਇਹਨਾਂ ਨੇ ਸਰਕਾਰ ਨੇ ਸ਼ੁਰੂ ਕਰ ਦਿੱਤੀ ਆ ਔਰ ਇੰਨੀ ਕਾਲੀ ਦਾ ਪ੍ਰੋਸੈਸ ਕੀਤਾ ਕਿ 10 ਤੋਂ 16 ਤੱਕ ਨਾਮੀਨੇਸ਼ਨ 17 ਨੂੰ ਸਕਰੂਟੀ ਤੇ 6 ਤਰੀਕ ਨੂੰ ਇਹਦੀਆਂ ਜਿਹੜੀਆਂ ਆ ਵੋਟਾਂ ਜਿਹੜੀਆਂ ਉਹ ਪੈਣਗੀਆਂ ਸੋ ਮੈਂ ਜਿਹੜੇ ਸਾਡੇ ਜਸਟਿਸ ਭੱਲਾ ਜੀ ਇਹ ਜਿਹੜੇ ਇਹਨਾਂ ਦੇ ਆਪਣੇ ਇਲੈਕਸ਼ਨ ਕਮਿਸ਼ਨ ਦੇ ਆਪਣੇ ਮੁਖਿਆ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹਨਾ ਕਿ ਆ ਜਿੰਨੀਆਂ ਬੋਟਾਂ ਇਹਨਾਂ ਚ ਪਹਿਲਾਂ ਤਾਂ ਸਿਧਾਈ ਕੀਤੀ ਜਾਵੇ ਔਰ ਦੂਜੀ ਇਹਨਾਂ ਦੇ ਵਿੱਚ ਬਾਈਫਰਕੇਸ਼ਨ ਕਰਕੇ ਕਿਹੜੇ ਪਿੰਡ ਚ ਕਿੰਨੀਆਂ-ਕਿੰਨੀਆਂ ਬੋਟਾਂ ਆ ਕੀ ਇਹਦਾ ਪ੍ਰੋਸੀਜਰ ਹੈ ਇਹਦਾ ਮੇਰਾ ਖਿਆਲ ਬੋਕਸ ਬੋਟਾਂ ਪੈਣ ਲਈ ਤੇ ਉਹ ਤੋਂ ਇਲਾਵਾ ਜਿਨ੍ਹਾਂ ਦਾ ਕੋਈ ਡਰੈਸੇ ਕੋਈ ਨਹੀਂਗਾ ਉਹ ਪੈਣ ਲਈ ਬੜਾ ਬੜਾ ਇੱਕ ਲਕੂਨਾ ਹੋ ਜਾਊਗਾ ਸੋ ਮੈਂ ਨਿਮਰਤਾ ਸਹਿਤ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਇਹਨਾਂ ਆਹ ਸਾਰੀ ਜਿੰਨੀ ਬੋਟਰ ਲਿਸਟ ਬਣਾਈ ਆ ਹਰਿਆਣਾ ਦੀ ਇਹ ਦੀ ਥੋੜੀ ਜਿਹੀ ਰਿਵਾਈਜ਼ ਕਰੋ ਕਾਲੀ ਜਿਨਾ ਕੋਈ ਪ੍ਰੋਸੈਸ ਕਰੋ ਤੇ ਕਾਲੀ ਕਾਲੀ ਕਰਦੇ ਹਰਿਆਣਾ ਕਮੇਟੀ ਜਿਹੜੀ ਉਹਦਾ ਅਸੀਂ ਪਟੀਸ਼ਨਾਂ ਵੀ ਪਾਈਆਂ ਆ ਉਹ ਆਲਰੇਡੀ ਹਾਈ ਕੋਰਟ ਦੇ ਵਿੱਚ ਪੈਂਡਿੰਗ ਵੀ ਆ ਪਰ ਇਹ ਸਾਰੀ ਕਾਲੀ ਮੈਂ ਸਮਝਦਾ ਉਹ ਪਟੀਸ਼ਨਾਂ ਨੂੰ ਲਾਂਬੇ ਕਰਨ ਲਈ ਇੱਕ ਇਹ ਯਤਨ ਕੀਤਾ ਜਾ ਰਿਹਾ ਸੋ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਗੱਲ ਮਹਿਸੂਸ ਕਰਦੀ ਆ ਕਿ ਨੌਨ ਸਿੱਖ ਉਹ ਆਪਣੀਆਂ ਆਪਣੀਆਂ ਅਸੈਂਬਲੀ 'ਚ ਵੋਟਾਂ ਪਾਉਣ ਮੁਬਾਰਕ ਪਰ ਸ਼੍ਰੋਮ ਦिल्‍ली ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਐਵੇਂ ਦੀ ਜਿਹੜੀਆਂ ਵੋਟਾਂ ਬਣਾਉਣੀਆਂ ਉਹ ਬਾਜਬ ਨਹੀਂ ਇਹ ਮੈਂ ਤਾਂ ਕਹਿ ਹੀ ਦੇ ਹਾਂ ਪਰ ਇਹਨਾਂ ਦਾ ਜਿਹੜਾ ਸਰਦਾਰ ਭਪਿੰਦਰ ਸਿੰਘ ਅਸੰਧ ਜਿਹੜਾ ਇਹਨਾਂ ਦਾ ਹੁਣ ਮੌਜੂਦਾ ਪ੍ਰਧਾਨ ਆ ਉਹਨੇ ਵੀ ਕੱਲ ਮੇਰਾ ਖਿਆਲ ਇੱਕ ਕੁਐਰੀ ਪਾਈ ਆ ਕਿ ਇਹ ਜਿਹੜੀਆਂ ਵੋਟਾਂ ਆ ਇਹ ਬਣ ਨਹੀਂ ਸਕਦੀਆਂ ਇਹ ਵੈਲਿਡ ਨਹੀਂ ਕਿਆਂ ਤੋ ਇਸ ਕਰਕੇ ਮੈਂ ਸਮਝਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿਨੋਂ ਦਿਨ ਵੱਡੀਆਂ ਚੁਣੌਤੀਆਂ ਦਿੱਤੀਆਂ ਜਾ ਰਹੀਆਂ ਤਾਕਤਾਂ ਦੇ ਪ੍ਰਬੰਧ ਖੋਏ ਜਾ ਰਹੇ ਆ ਇੱਕ ਕਿਸਮ ਨਾਲ ਖੋਏ ਜਾ ਰਹੇ ਪਰ ਮੈਂ ਇਹ ਕਹਿ ਸਕਦਾ ਕਿ ਅਸੀਂ ਸਿੱਧੇ ਤੌਰ ਤੇ ਇਹ ਤਖਤ ਸ੍ਰੀ ਹਜੂਰ ਸਾਹਿਬ ਜੀ ਦਾ ਪ੍ਰਬੰਧ ਉਹ ਉਹਨੂੰ ਆਪਾਂ ਦਖਲਅੰਦਾਜ਼ੀ ਨਾ ਕਰੀਏ ਨਹੀਂ ਤਾਂ ਫਿਰ ਸੌਸ ਦੀਆਂ ਜਥੇਬੰਦੀਆਂ ਤਾਂ ਅੱਜ ਤਿਆਰ ਬੈਠੀਆਂ ਫਿਰ ਬਾਕੀ ਸਾਡੀ ਵੀ ਲੋੜ ਹੋ ਗਈ ਅਸੀਂ ਵੀ ਇਸ ਗੱਲ ਦੇ ਉੱਤੇ ਨਾਲ ਆ ਉਹਨਾਂ ਦੇ ਉਹਨਾਂ ਦੇ ਨਾਲ ਨਹੀਂ ਕਿਉਂਕਿ ਪਵਿੱਤਰ ਤਖਤ ਆ ਉਸ ਤਖਤ ਦਾ ਜ਼ਫੇਦਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਸ-ਆਫੀਸ਼ੀਅਲ ਮੈਂਬਰ ਮੈਂਬਰ ਵੀ ਹੁੰਦਾ ਜਿਹੜੇ ਤਖਤਾਂ ਦੇ ਪੰਜਾਂ ਦੇ ਪੰਜ ਸਿੰਘ ਸਹਿਬਾਨ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਸ-ਪੀਸ਼ਿਊ ਮੈਂਬਰ ਵੀ ਹੁੰਦੇ ਆ ਸੋ ਇਸ ਕਰਕੇ ਤੁਹਾਨੂੰ ਕਾਸ਼ਟ ਤਾਂ ਦਿੱਤਾ ਗਿਆ ਕਿ ਇੱਕ ਤਾਂ ਇਹ ਹਜ਼ੂਰ ਸਾਹਿਬ ਦਾ ਬੋਰਡ ਦੂਜਾ ਆ ਕਾਲੀ-ਕਾਲੀ ਜਿਹੜੇ ਸਟੈਪ ਚੱਕੇ ਆ ਹਰਿਆਣੇ ਦੇ ਵਿੱਚ ਇੰਨੇ ਲਕੂਨੇ ਛੱਡੇ ਆ ਹੋਰ ਵੀ ਬਹੁਤ ਸਾਰੇ ਲਕੂਨੇ ਆ ਉਹ ਸਾਰੇ ਜੀਮਾ ਸਾਹਿਬ ਤੁਹਾਡੇ ਨਾਲ ਫੇਰ ਬੈਠ ਕੇ ਦੂਜੀ ਮੇਰੇ ਤੋਂ ਬਾਅਦ ਡਿਸਕਸ ਕਰ ਲੈਂਦੇ ਆ ਸੋ ਮੈਂ ਇਹੋ ਬੇਨਤੀ ਕਰਨੀ ਚਾਹੁੰਨਾ ਕਿ ਇਹ ਭੱਲਾ ਸਾਹਿਬ ਇਹ ਜਿਹੜੇ ਲਕੂਨੇ ਆ ਇਹ ਇੱਕ ਮਾਦ ਲੋ ਕਹਿ ਲਓ ਤੁਸੀਂ ਭਈ ਇਹ ਹਿਟਲਰ ਰਾਜ ਨਹੀਂ ਇਹ ਡੈਮੋਕ੍ਰੇਸੀ ਆ ਤੇ ਹਰ ਇੱਕ ਜਥੇਬੰਦੀ ਨੂੰ ਅਧਿਕਾਰ ਆ ਤੇ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਸਰਕਾਰ ਦਾ ਸਿੱਖਾਂ ਦੀ ਜਮਾਤ ਆ 103 ਸਾਲ ਪੁਰਾਣੀ ਆ ਤੇ ਆਟ ਲੀਸਟ ਹਰ ਇੱਕ ਪਾਰਟੀ ਨੂੰ ਰਜਿਸਟ੍ਰੇਸ਼ਨ ਦਾ ਜਿਹੜਾ ਆ ਉਹ ਪ੍ਰੋਵੀਜ਼ਨ ਦੇਣਾ ਚਾਹੀਦਾ ਜੇ ਐਕਟ ਬਣਾਤਾ ਹੀ ਨਹੀਂ ਕਾਹਲੀ ਕਾਹਲੀ ਦੇ ਨਾਲ ਤੇ ਉਹਦੇ ਵਿੱਚ 100 ਐਮੈਂਡਮੈਂਟਾਂ ਬਾਅਦ ਵਿੱਚ ਹੋ ਜਾਂਦੀਆਂ ਸੋ ਮੈਂ ਸਮਝਦਾ ਆ ਕਿ ਇਹ ਅੱਜ ਲਗਾਤਾਰ ਜਿਹੜੇ ਹਮਲੇ جاری ਆ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਇਹ ਵੀ ਇੱਕ ਮੈਂ ਤੁਹਾਨੂੰ ਸਾਰਿਆਂ ਨੂੰ ਕਲੀਅਰ ਕਰ ਦਿਆਂ ਕਈ ਵਾਰੀ ਸਵਾਲ ਉਠਾਉਂਦੇ ਆ ਪ੍ਰੈਸ ਦੇ ਵਿੱਚ ਵੀ ਕਈ ਵਾਰੀ ਟਵੀਟ ਕਰਕੇ ਵੀ ਕਹਿੰਦੇ ਆ ਵੀ ਹੁਣ ਕਾਲੀ ਦਲ ਤੇ ਕੀਤੀ ਜਾਊਗੀ ਮਾਲੋ ਉਹਦੇ ਹੱਕ ਦੇ ਬੋਲੇ ਮੈਂ ਤਾਂ ਮੈਂ ਤਾਂ ਉਹਦੇ ਹੱਕ ਦਾ ਮੈਂ ਤਾਂ ਹੈ ਹੀ ਉਹਨਾਂ ਦਾ ਹੱਕ ਦਾ ਮੈਂ ਤਾਂ ਮੇਰੇ ਤੇ ਕੋਈ ਕੈਰੀ ਕਰੋ ਜੇ ਮੈਂ ਬਗਾਨਾ ਹੋਵਾਂ ਮੈਨੂੰ ਤਾਂ ਇਸ ਗੱਲ ਦਾ ਮਾਣ ਆ ਵੀ ਮੈਂ ਕਾਲੀ ਆ ਤੇ ਕਾਲੀ ਕਰਕੇ ਮੈਨੂੰ ਟਿਕਟ ਮਿਲੀ ਨਾ ਤੇ ਤਾਂ ਹੀ ਮੈਂ 1996 ਤੋਂ ਲਗਾਤਾਰ 27 ਸਾਲ ਦਾ ਚੋਣ ਦਾ ਆ ਰਿਹਾ ਇੱਕ ਪੇਰੈਂਟ ਜਥੇਬੰਦੀ ਆ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਰਖਿਆ ਲਈ ਸ਼੍ਰੋਮਣੀ ਕਾਲੀ ਦਲ ਬਣਿਆ ਸੀ ਤੇ ਔਰ ਹਮੇਸ਼ਾ ਹੀ ਰਹੀ ਆ ਵੀ ਜਦੋਂ ਵੀ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਕੋ ਕਾਲ ਦਿੱਤੀ ਅਕਾਲੀ ਦਲ ਮੋਰੇ ਹੋ ਕੇ ਲੜਿਆ ਇਹਨਾਂ ਦਾ ਮਸਾਲਾ ਸਾਡੇ ਕੋਲ ਇਤਿਹਾਸ ਦੇ ਵਿੱਚ ਬਹੁਤ ਮਿਲਦੀਆਂ ਸੋ ਅਸੀਂ ਯਤਨ ਕਰ ਰਹੇ ਹਾਂ ਕਿ ਆ ਜਿਹੜਾ ਪ੍ਰਬੰਧ ਹਜੂਰ ਸਾਹਿਬ ਦਾ ਇਹ ਚ ਕੋਈ ਛੇੜਛਾੜ ਨਾ ਕੀਤੀ ਜਾਵੇ ਪੁਰਾਣੀ ਤਰਜ਼ ਤੇ ਚੱਲਿਆ ਜਾਣ ਦਿੱਤਾ ਜਾਵੇ ਤੇ ਆ ਜਿਹੜੀਆਂ ਲਕੂਨੇ ਹਰਿਆਣਾ ਕਮੇਟੀ ਦੇ ਚੋਣਾਂ ਦੇ ਵਿੱਚ ਆ ਇਹ ਤਰੰਤ ਜਿਹੜੇ ਆ ਉਹ ਦੂਰ ਕੀਤੇ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ वैसे त प्रधान साहब ने बड़े विस्तार दे विच सारे जेडीया त्रुटियां ने ओ ਤੁਹਾਡੇ ਸਾਹਮਣੇ ਰੱਖੀਆਂ ਪੰਜਾਬ ਦੇ ਵਿੱਚ ਵੀ ਪਿੱਛੇ ਡੈਮੋਕ੍ਰੇਸੀ ਦੇ ਨਾਂ ਦੇ ਉੱਤੇ ਇੱਕ ਵੱਡਾ ਤਬਾਸ਼ਾ ਪੰਚਾਇਤ ਚੋਣਾਂ ਦੇ ਸਬੰਧ ਦੇ ਵਿੱਚ ਸਾਡੇ ਭਗਵੰਤ ਮਾਨ ਜੀ ਦੀ ਸਰਕਾਰ ਨੇ ਉ ਡਿੱਕਿਆ ਸੀ ਤੇ ਜਦੋਂ ਹਾਈ ਕੋਰਟ ਦੇ ਵਿੱਚ ਗਿਆ ਸੀ ਤੇ ਬڑے ਵੱਡੇ ਕੁਐਸਚਨ ਉੱਤੇ ਖੜੇ ਹੋਏ ਸੀ ਉਸ ਤੋਂ ਬਾਅਦ ਉਹ ਇਲੈਕਸ਼ਨ ਨੋਟੀਫਿਕੇਸ਼ਨ ਉਹਨਾਂ ਨੂੰ ਵਾਪਸ ਲੈਣਾ ਪਿਆ ਸੀ ਪਰ ਮੈਨੂੰ ਲੱਗਦਾ ਕਿ ਸਾਡੇ ਗੁਆੰਡੀ ਸੂਬੇ ਦੇ ਜਿਹੜਾ ਹੈਗਾ ਉਸ ਗੱਲ ਤੋਂ ਸਭ ਕੁਝ ਨਹੀਂ ਸਿੱਖਿਆ ਇਹ ਤਾਂ ਹੁਣ ਖੱਟੜ ਸਾਹਿਬ ਦੱਸ ਸਕਦੇ ਆ ਕਿ ਉਹਨਾਂ ਨੂੰ ਕਾੜੀ ਕਿਸ ਗੱਲ ਦੀ ਹੈ ਕਿ ਪਹਿਲੀ ਤਾਂ ਗੱਲ ਹੈ ਕਿ ਜਿਹੜਾ ਜੂਰਿਸਡਿਕਸ਼ਨ ਦਾ ਇਸ਼ੂ ਹੈ ਜਿਹਦਾ ਜ਼ਿਕਰ ਧਾਮੀ ਸਾਹਿਬ ਨੇ ਬਾਕਾਇਦਾ ਕੀਤਾ ਕਿ ਹਾਈ ਕੋਰਟ ਦੇ ਵਿੱਚ ਇਸ ਗੱਲ ਨੂੰ ਚੈਲੰਜ ਕੀਤਾ ਗਿਆ ਹੈ ਕਿ 1925 ਦੇ ਐਕਟ ਜਿਹੜਾ ਉਹ ਅੱਜ ਦੀ ਡੇਟ 'ਚ ਉਸੇ ਤਰ੍ਹਾਂ ਸਟੈਂਡ ਕਰਦਾ ਔਰ ਜਿਹੜਾ ਹਰਿਆਣਾ ਦਾ ਐਕਟ ਬਣਿਆ ਇਹ ਜਿਹੜਾ ਹੈਗਾ ਇਹ ਉਹਦਾ ਜਿਹੜਾ ਏਰੀਆ ਹੈ ਉਹਦੇ ਤੇ ਇਨਕ੍ਰੋਚ ਨਹੀਂ ਕਰ ਸਕਦਾ ਕਿਉਂਕਿ ਉਹ ਪਾਰਲੀਮੈਂਟ ਦਾ ਐਕਟ ਹੈ ਤੇ ਜਦੋਂ ਪੰਜਾਬ ਦੇ ਵਿੱਚ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਈਆਂ ਸੀ ਆ ਵੋਟਾਂ ਬਣੀਆਂ ਸ਼ੁਰੂ ਹੋਈਆਂ ਤੇ ਉਦੋਂ ਹਰਿਆਣੇ ਦੇ ਸਾਡੇ ਇੱਥੇ ਸੀਨੀਅਰ ਮੀਤ ਪ੍ਰਧਾਨ ਅਰਪਿੰਦ ਸਿੰਘ ਮਸਾਣਾ ਸਾਹਿਬ ਵੀ ਬੈਠੇ ਆ ਪਹਿਲੇ ਜਿਹੜੇ ਸੀਨੀਅਰ ਮੀਤ ਪ੍ਰਧਾਨ ਰਹੇ ਆ ਬਲਦੇਵ ਸਿੰਘ ਕੈਂਪਰ ਵੀ ਬੈਠੇ ਆ ਹਰਿਆਣੇ ਦੇ ਬਾਕੀ ਡਿਟਰ ਸਾਹਿਬਾਨ ਵੀ ਬੈਠੇ ਇਹ ਚੁਣੇ ਹੋਏ ਮੈਂਬਰ ਜਿਹੜੇ ਆ ਇਹਨਾਂ ਨੇ ਕਿਹਾ ਸੀ ਕਿ ਅਸੀਂ ਹਰਿਆਣੇ ਦੇ ਚੁਣੇ ਹੋਏ ਮੈਂਬਰ ਸਾਡਾ 1925 ਦਾ ਐਕਟ ਅੱਜ ਵੀ ਉਸੇ ਤਰ੍ਹਾਂ ਸਟੈਂਡ ਕਰਦਾ ਤੇ ਹਾਈ ਕੋਰਟ ਦੇ ਵਿੱਚ ਇਹਨਾਂ ਨੇ ਪਟੀਸ਼ਨ ਪਾਈ ਆ ਕਿ ਇਹ ਦੱਸੋ ਕਿ ਸਾਡੀਆਂ ਵੋਟਾਂ ਜਿਹੜੀਆਂ ਨੇ ਉਹ ਹਰਿਆਣਾ ਦੇ ਵਿੱਚ ਕਿਉਂ ਨਹੀਂ ਵੱਡੀਆਂ ਸ਼ੁਰੂ ਹੋਈਆਂ ਔਰ ਉਹ ਮਾਮਲਾ ਹਾਲੇ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਉਹਦੀ ਤਰੀਖ ਸ਼ਾਇਦ 26 ਇਸ ਮਹੀਨੇ ਦੀ ਜਿਹੜੀ ਆ ਉਹ ਹਾਈ ਕੋਰਟ ਦੇ ਵਿੱਚ ਇਸੇ ਗੱਲ ਨੇ ਸ਼ਾਇਦ ਕੰਪਨੀ ਜਿਹੜੀ ਆ ਉਹ ਹਰਿਆਣਾ ਸਰਕਾਰ ਨੂੰ ਝੇੜ ਦਿੱਤੀ ਕਿ ਜੇ ਉੱਥੇ ਫੈਸਲਾ ਇਹਨਾਂ ਦੇ ਹੱਕ 'ਚ ਆ ਗਿਆ ਕਿ ਇਹ ਵੋਟਾਂ ਦੇ ਹੱਕਦਾਰ ਨੇ ਕਿਉਂਕਿ 1925 ਦੇ ਐਕਟ ਦੇ ਮੁਤਾਬਕ ਇਹ ਮੈਂਬਰ ਵੀ ਸਟੈਂਡ ਕਰਦੇ ਆ ਜਿੰਨੀ ਦੇਰ ਤੱਕ ਪਾਰਲੀਮੈਂਟ ਜਿਹੜੀ ਆ ਉਹ ਗੁਰਦੁਆਰੇ ਉਹਦੇ ਚੋਂ ਕੱਢਦੀ ਨਹੀਂ ਉਨੀ ਦੇਰ ਤੱਕ ਉਹ ਐਕਟ ਉਸੇ ਤਰੀਕੇ ਸਟੈਂਡ ਕਰਦਾ ਉਹ ਪ੍ਰਾਪਰਟੀਆਂ ਉਸੇ ਤਰੀਕੇ ਸਟੈਂਡ ਕਰਦੀ ਹੈ ਇਹ ਗੱਲ ਬਕਰੀ ਹੈ ਕਿ ਇਲੈਗਲ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਹਰਿਆਣਾ ਸਰਕਾਰ ਨੇ ਕਾਬਜ਼ ਜਿਹੜੀ ਆ ਉਹ ਕਮੇਟੀ ਆਪ ਆਪਣੀ ਮਨਮਰਜ਼ੀ ਦੀ ਬਣਾ ਕੇ ਕਰ ਦਿੱਤੀ ਸੁਨੇ ਹੋਏ ਮੈਂਬਰਾਂ ਤੋਂ ਅਧਿਕਾਰ ਕੋਲੇ ਤੇ ਉਸੇ ਗੱਲ ਤੋਂ ਲੱਗਦਾ ਹੈ ਕਿ ਇਹਨਾਂ ਨੂੰ ਲੱਗਿਆ ਕਿ ਆਪਾਂ ਜਿਹੜਾ ਅਗਲਾ ਕੰਮ ਵੀ ਛੇਤੀ ਕਰ ਲਓ ਪਰ ਇਸ ਤਰ੍ਹਾਂ ਦੇ ਇਲੀਗਲ ਕੰਮ ਜਿਹੜੇ ਆ ਕਿਸੇ ਵੀ ਸਟੇਟ ਗਵਰਨਮੈਂਟ ਨੂੰ ਉਹ ਸ਼ੋਭਾ ਨਹੀਂ ਦਿੰਦੇ ਕਿਉਂਕਿ ਇਹ ਜਿਹੜੀਆਂ ਇੰਸਟੀਚੂਨਸ ਬਣਾਈਆਂ ਕਈਆਂ ਸਿੱਟੇ ਸ਼ਰੋਭਨੀ ਗੁਰਦਾਰਾ ਪ੍ਰਬੰਧਕ ਕਮੇਟੀ ਆ ਜਾ ਹੋਰ ਇਸ ਮਕਸਦ ਵਾਸਤੇ ਬਣਾਈਆਂ ਗਿਆ ਸੀ ਕਿ ਸੰਗਤ ਆਪਣੇ ਨੁਮਾਇੰਦੇ ਚੁਣੇ ਇਹ ਅਧਿਕਾਰ ਨਹੀਂ ਸੀ ਦਿੱਤਾ ਕਿ ਸਰਕਾਰਾ ਆਪਣੀ ਮਨਮਰਜ਼ੀ ਦੇ ਜਿਹੜੇ ਆ ਉਹ ਨੁਮਾਇੰਦੇ ਜਿਹੜੇ ਆ ਉਹ ਦੇ ਕਰਨ ਇਸ ਕਰਕੇ ਇੱਕ ਤਬਾ ਕਟੜ ਸਾਹਿਬ ਨੂੰ ਬੇਨਤੀ ਕਰਦਾ ਕਿ ਇਹ ਕੰਮ ਇਸ ਤਰ੍ਹਾਂ ਦਾ ਤੁਹਾਨੂੰ ਕਰਨਾ ਸ਼ੋਭਾ ਨਹੀਂ ਦਿੰਦਾ ਇਸ ਨੋਟੀਫਿਕੇਸ਼ਨ ਨੂੰ ਆਪ ਹੀ ਰੋਕੋ ਇਹ ਗਲਤ ਹੈ ਤੁਸੀਂ ਉਸ ਘਬਰਾਹਟ ਦੇ ਵਿੱਚੋਂ ਕੀਤਾ ਇਹ ਤੁਹਾਨੂੰ ਰੁਕਣਾ ਚਾਹੀਦਾ ਔਰ ਹਰਿਆਣੇ ਦੀ ਸਿੱਖ ਸੰਗਤ ਦੇ ਨਾਲ ਇਨਕਾਪ ਕਰਨਾ ਥੇ ਦੂਜੀ ਗੱਲ ਇਹ ਹੈ ਕਿ ਜਿਹੜਾ ਰੋਲ ਹੈ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਦਾ ਉਹ ਵੀ ਮੈਂ ਸਮਝਦਾ ਕਿ ਧੰਮੀ ਸਾਹਿਬ ਨੇ ਕਾਫੀ ਕੁਝ ਕਿਹਾ ਅਸੀਂ ਹਮੇਸ਼ਾ ਹੀ ਜਿਹੜੇ ਕਮਿਸ਼ਨ ਹੈ ਇਹਨਾਂ ਦਾ ਸਤਿਕਾਰ ਕਰਦੇ ਹਾਂ ਕਿਉਂਕਿ ਸਾਡੀ ਰਵਾਇਤ ਰਹੀ ਹੈ ਅਸੀਂ ਭਾਵੇਂ ਚਾਹੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜਾਂ ਬਾਕੀ ਹੈ ਅਸੀਂ ਇਹਨਾਂ ਸੰਸਥਾਵਾਂ ਦਾ ਸਤਿਕਾਰ ਹਮੇਸ਼ਾ ਕਰਦੇ ਹਾਂ ਪਰ ਉਹਨਾਂ ਦੀ ਵੀ ਜ਼ਿੰਮੇਵਾਰੀ ਪੈਂਦੀ ਹੈ ਕਿ ਉਹਨਾਂ ਦਾ ਵੀ ਲੱਗਣਾ ਚਾਹੀਦਾ ਹੈ ਕਿ ਉਹ ਫ੍ਰੀ ਨੇ ਬਿਲਕੁਲ ਕਿਸੇ ਵੀ ਪੱਖਪਾਤ ਦੇ ਵਿੱਚ ਜਿਹੜਾ ਉਹ ਨਹੀਂ ਹੁੰਦੇ ਇਹ ਹੁਣ ਇਸ ਤੀਜ ਦੇ ਵਿੱਚ ਇਹ ਗੱਲ ਨਜ਼ਰਦੀ ਆਉਂਦੀ ਪਹਿਲਾਂ ਤੇ ਇੱਕ ਹਾਲੇ ਤੱਕ ਕਮਿਸ਼ਨ ਨੇ ਜਦੋਂ ਦਾ ਬਣਿਆ ਕਦੀ ਵੀ ਜਿਹੜੀ ਹੈ ਦਾ ਪਾਰਟੀਆਂ ਦੀ ਦਾ ਐਸਜੀਪੀਸੀ ਦੀ ਦਾ ਹੋਟ ਆਰਮਿਕ ਜਥੇਬੰਦੀਆਂ ਦੀ ਕਿਸੇ ਦੀ ਮੀਟਿੰਗ ਕਰਕੇ ਕਦੀ ਸੁਝਾਅ ਲੈਣੇ ਵੀ ਠੀਕ ਨਹੀਂ ਸਮਝੇ ਜਿਹੜੇ ਮੈਂ ਸੰਵਿਧਾਨਕ ਕਮਿਸ਼ਨ ਵਾਸਤੇ ਬਾਜੀ ਇਲੈਕਸ਼ਨ ਕਮਿਸ਼ਨ ਹੁਣ ਤੱਕ ਹਰ ਮਹੀਨੇ ਸਾਡੀਆਂ ਮੀਟਿੰਗਾਂ ਕਰਦਾ ਕਿਉਂਕਿ ਜੋ ਸਾਨੂੰ ਫੀਲਡ ਦੇ ਵਿੱਚੋਂ ਆਪਣਾ ਇਨਪੁਟ ਲੱਗਦਾ ਆ ਇਹ ਚੀਜ਼ ਇੰਪਰੂਵ ਕਰਨ ਵਾਲੀ ਆ ਉਹ ਅਸੀਂ ਹਮੇਸ਼ਾ ਜਾ ਕੇ ਕਮਿਸ਼ਨਰ ਦੇ ਅੱਗੇ ਰੱਖਦੇ ਆ ਔਰ ਉਹਦੇ ਮੁਤਾਬਕ ਕਮਿਸ਼ਨ ਹਮੇਸ਼ਾ ਉਹਨਾਂ ਨਾਲੇ ਸਮੇਂ ਦੇ ਵਿੱਚ ਸੁਧਾਰ ਵੀ ਕਰਦਾ ਕੋਈ ਫੈਸਲਾ ਨਹੀਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜਿੱਥੇ ਸਾਨੂੰ ਉਹ ਬੁਲਾਉਂਦੇ ਨਹੀਂ ਸਾਰੀਆਂ ਪਾਰਟੀਆਂ ਕਿੰਨੀਆਂ ਵੱਡੀਆਂ ਪਾਰਟੀਆਂ ਹੋ ਜਾਂਦੀਆਂ ਦੇਸ਼ ਦੇ ਵਿੱਚ ਲੇਕਿਨ ਹਮੇਸ਼ਾ ਬੁਲਾ ਕੇ ਦਿੱਖਤੀ ਰੂਪ ਦੇ ਵਿੱਚ ਵੀ ਸਾਰਾ ਕੁਝ ਚਿੱਠੀ ਪੱਤਰ ਤੇ ਰਾਇ ਵੀ ਸਾਡੇ ਸੁਝਾਅ ਲੈ ਜਾਂਦੇ ਆ ਇੱਥੇ ਕਿਤੇ ਵੀ ਉਹ ਕੰਮ ਨਹੀਂ ਕੀਤਾ ਗਿਆ ਤੇ ਫਿਰ ਦੂਜੀ ਗੱਲ ਹੈ ਕਿ ਹਲੇ ਵੋਟਾਂ ਕਿੰਨੀਆਂ ਰਜਿਸਟਰ ਹੋਈਆਂ ਹਰਿਆਣੇ ਦੇ ਵਿੱਚ ਇਸ ਗੱਲ ਦੀ ਵੀ ਕਮਿਸ਼ਨ ਨੂੰ ਚਿੰਤਾ ਹੋਣੀ ਚਾਹੀਦੀ ਹੈ ਕਿ ਤੁਸੀਂ ਜੇ ਇਲੈਕਸ਼ਨ ਕਰਾਉਣੀ ਹੈ ਕਮਿਸ਼ਨ ਤਾਂ ਕਈ ਤਰ੍ਹਾਂ ਦੇ ਰੋਲ ਮਾਡਲ ਜਿਹੜੇ ਆ ਤੈਅ ਕਰਦੇ ਆ ਕਈਆਂ ਨੂੰ ਐਮਬੈਸਡਰ ਬਣਾਉਂਦੇ ਆ ਆਪਣੇ ਕਿ ਵੋਟਰ ਨੂੰ ਉਤਸ਼ਾਹਿਤ ਕਰੀਏ ਕਿ ਵੱਧ ਵੱਧ ਲੋਕੀ ਡੈਮੋਕ੍ਰੇਸੀ ਦੇ ਵਿੱਚ ਪਾਰਟਿਸਪੇਟ ਕਰਨ ਤੇ ਜਿਹੜੀ ਗੁਰਦੁਆਰਾ ਦੀ ਡੈਮੋਕ੍ਰੇਸੀ ਆ ਇਹਨੂੰ ਇਹਨਾਂ ਨੂੰ ਕਿਉਂ ਕਰਦੇ ਹੋ ਕਿ ਜੇ ਤੁਹਾਨੂੰ ਪਤਾ ਹੈ ਕਿ ਤੁਹਾਡੀਆਂ ਵੋਟਾਂ ਹਰ ਅਨੇਦੇ ਸਿੱਖਾਂ ਦੀ ਗਿਣਤੀ ਦੇ ਮੁਤਾਬਕ ਬਹੁਤ ਘਟ ਨੇ ਤੇ ਤੁਸੀਂ ਕਾਹਦੀ ਕਿਉਂ ਨਹੀਂ ਕਰਦੇ ਤੁਸੀਂ ਸਟੇਟ ਗਵਰਨਮੈਂਟ ਨੂੰ ਦਖਲ ਦੇ ਕਿਉਂ ਨਹੀਂ ਕਿ ਮਹਿਮਾ ਹੋਰ ਚਲਾਓ ਸਭ ਤੋਂ ਪਹਿਲਾਂ ਇੱਕ ਫਾਰਮ ਬਣਾਇਆ ਸੀ ਫਿਰ ਉਹ ਫਾਰਮ ਬਦਲ ਦਿੱਤਾ ਗਿਆ ਤੇ ਇਹੋ ਜਿਹਾ ਥਾ ਤੇ ਜਿੱਥੇ ਜੜੀ ਹੈਗੀ ਆ ਇਕੱਲੇ ਸਿੱਖ ਨੂੰ ਨਾ ਕੋਈ ਇਨਫੋਰਮੇਸ਼ਨ ਹੈ ਨਾ ਕੋਈ ਪਰਿਵਾਰਾਂ ਨੂੰ ਇਨਫੋਰਮੇਸ਼ਨ ਹੈ ਉਹ ਵਿਚਾਰੇ ਦੂਜਾ ਫਾਰਮ ਬਦਲ ਕੇ ਰੱਖ ਦਿੱਤਾ ਕਈ ਤੇ ਇਸੇ ਭੁਲੇਖੇ ਕੇ ਸੀ ਪਹਿਲਾ ਫਾਰਮ ਭਰ ਦਿੱਤਾ ਤੇ ਉਸ ਤੋਂ ਬਾਅਦ ਦੂਜਾ ਫਾਰਮ ਨਹੀਂ ਕੀਆ ਨੇ ਭਰਿਆ ਇਹ ਤਾਂ ਹਿੰਮਤ ਮਾਰ ਕੇ ਲੋਕਲ ਸੰਸਥਾਵਾਂ ਨੇ ਕੁਝ ਵੋਟਰ ਰਜਿਸਟਰ ਕਰਾਇਆ ਆ ਆਦਰਵਾਇਜ ਸਰਕਾਰ ਦਾ ਐਟੀਟਿਊਡ ਤੈ ਸੀ ਕਿ ਜਿਹੜੇ ਪਹਿਲੀ ਵਾਰੀ ਭਰੇ ਗਏ ਉਹ ਕਹਿੰਦਾ ਜੀ ਫਾਰਮ ਗਲਤ ਹੋ ਗਿਆ ਉਹਦੇ ਚ ਆ ਲਿਖਣਾ ਸੀ ਕਿ ਸਾਰੇ ਧਰਮ ਜਿਹੜਾ ਹੈਗਾ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦਾ ਉਹਦੇ ਕਰਕੇ ਫਾਰਮ ਚੇਂਜ ਹੋ ਗਿਆ ਤੇ ਪਹਿਲੇ ਜਿਹੜੇ ਭਰੇ ਸੀ ਕੀ ਦੁਬਾਰਾ ਉਹਨਾਂ ਕੋਲ ਇਕੱਲੇ-ਇਕੱਲੇ ਕੋਈ ਪਟਵਾਰੀ ਕੋਈ ਗਿਆ ਕਿ ਤੁਸੀਂ ਆ ਚੀਜ਼ ਪਹਿਲਾਂ ਨਹੀਂ ਸੀ ਇਹ ਹੁਣ ਤੁਸੀਂ ਦੁਬਾਰਾ ਸਾਈਨ ਕਰਕੇ ਦਿਓ ਕਿਤੇ ਵੀ ਕੋਈ ਇਦਾਂ ਦੀ ਮਹਿਮ ਨਹੀਂ ਚੱਲਦੀ ਔਰ ਜਿਹੜੇ ਗਲਤ ਵੋਟਰ ਰਜਿਸਟਰ ਹੋਇਆ ਜਿਹੜੇ ਨੈਰ ਰਜਿਸਟਰ ਹੋਣੇ ਚਾਹੀਦੇ ਉਹ ਕਿੰਨਾ ਰੌਲਾ ਪਿਆ ਕਿੰਨੀਆਂ ਪੂਰੀਆਂ ਪੂਰੀਆਂ ਲਿਖਤਾ ਅਖਬਾਰਾਂ ਦੇ ਵਿੱਚ ਛਪੀਆਂ ਪਰ ਕਮਿਸ਼ਨ ਨੇ ਤਸਦੀਕ ਕਰਾਉਣੀ ਠੀਕ ਨਹੀਂ ਸਮਝਿਆ ਹੁਣ ਵੀ ਪ੍ਰਧਾਨ ਸਾਹਿਬ ਨੇ ਉਹਦੇ ਵਿੱਚੋਂ ਨਾਂ ਜਿਹੜੇ ਆ ਪੜ੍ਹ ਕੇ ਦੱਸ ਦਿੱਤੇ ਔਰ ਅਗਲੀ ਗੱਲ ਜਿਹੜੀ ਜ਼ਿਆਦਾ ਇੰਪੋਰਟੈਂਟ ਹੈ ਕਮਿਸ਼ਨ ਨੇ ਜਿਹੜਾ ਪ੍ਰੈਸ ਰਿਲੀਜ਼ ਅੱਜ ਜਾਰੀ ਕੀਤਾ ਉਹਦੇ ਵਿੱਚ ਜ਼ਿਕਰ ਕੀਤਾ ਕਿ 390 ਪੋਲਿੰਗ ਸਟੇਸ਼ਨ ਪੜਾਏ ਗਏ ਆ ਸਾਰੇ ਹਰਿਆਣੇ ਬਸ 390 ਹੁਣ ਦੱਸੋ ਜੀ 390 ਪੋਲਿੰਗ ਸਟੇਸ਼ਨ ਕੀ ਸਾਰੇ ਹਰਿਆਣੇ ਦੇ ਸਿੱਖ ਵੋਟਰਾਂ ਵਾਸਤੇ ਜਸਟਿਸ ਸਰ ਕਿਉਂਕਿ ਆਬਾਦੀ ਉੱਥੇ ਘਟਾ ਹੈ ਜੇ ਆਬਾਦੀ ਘਟਾ ਹੈ ਤੇ ਕੁਦਰਤੀ ਗੱਲ ਹੈ ਕਿ ਜਿਹੜੇ ਹੈ ਪਿੰਡ ਦੂਰ ਦੂਰ ਨੇ ਤੇ ਉੱਥੇ 20-20 ਪਿੰਡਾਂ ਦਾ ਜਾਂ 10-10 ਪਿੰਡਾਂ ਦਾ ਉੱਥੇ ਕੌਣ ਲੈ ਕੇ ਆਊਗਾ ਜੀ ਉਹਨਾਂ ਨੂੰ ਜਿਹੜਾ ਪੋਲਿੰਗ ਕਰਾਉਣ ਵਾਸਤੇ ਤੇ ਕੌਣ ਉਹਨਾਂ ਨੂੰ ਕਿਸ ਤਰ੍ਹਾਂ ਸਹਿਯੋਗ ਕੀਤਾ ਜਾਊਗਾ ਇਹਦਾ ਮਤਲਬ ਕੀ ਹੈ ਇੱਕ ਜਿਹੜੀ ਦੂਜੀ ਗੱਲ ਜ਼ਿਆਦਾ ਨਿਹਰਗਦੀ ਵਾਲੀ ਕਿ ਪਿੰਡਾਂ ਤੇ ਜਿੱਕਰ ਕੋਈ ਨਹੀਂ 10-15 ਪਿੰਡਾਂ ਦਾ ਪੋਲਿੰਗ ਸਟੇਸ਼ਨ ਹੈ ਇੱਕੋ ਦੀ ਲਿਸਟ ਹੈ ਜਿਹੜੇ ਕਿਹੜਾ ਵੋਟਰ ਕਿਹੜੇ ਪਿੰਡ ਦਾ ਉਹ ਕਿਸੇ ਨੂੰ ਪਤਾ ਨਹੀਂ ਇਹਦਾ ਮਤਲਬ ਜਾਲੀ ਵੋਟਾਂ ਪਾਉਣ ਦਾ ਜਿਹੜਾ ਕੰਮ ਹੈ ਉਹਦਾ ਮਨਸੂਬਾ ਤਿਆਰ ਕਰ ਦਿਆ ਗਿਆ ਕਿ ਹੁਣ ਕਿਹੜਾ ਉੱਥੇ ਪੋਲਿੰਗ ਜੱਟ ਬਣੂਗਾ ਦੱਸੋ ਆ ਸਾਰੇ ਅੰਮਨੁਕਾ ਸਾਹਿਬ ਬੈਠੇ ਨੇ ਰਖਣਾ ਸਾਹਿਬ ਬੈਠੇ ਨੇ ਸਾਰੇ ਅਸੀਂ ਇਲੈਕਸ਼ਨ ਲੜਦੇ ਆ ਬਿੱਜੂ ਖੇੜਾ ਸਾਹਿਬ ਬੈਠੇ ਆ ਤੇ ਕਿੱਡਾ ਵੀ ਬੰਦਾ ਐਕਸਪਰਟ ਹੋਵੇ 10 ਪਿੰਡਾਂ ਦੇ ਬੰਦੇ ਨੂੰ ਕੌਣ ਆਇਡੈਂਟੀਫਾਈ ਕਰੂਗਾ ਜੀ ਉੱਥੇ ਕੇ 9 ਪੋਲਿੰਗ ਸਟੇਸ਼ਨ ਆਏ ਖਲਕੇ ਵਗ ਆਹੋ ਇੱਕ ਹਲਕੇ ਪਿਛੇ 9 ਪੋਲਿੰਗ ਸਟੇਸ਼ਨ ਆਏ ਤੇ 10 15 15 ਪਿੰਡਾਂ ਦੇ ਉੱਥੇ ਵੋਟਰ ਵੋਟਾਂ ਪਾਉਣ ਆਉਣਗੇ ਉਹਨਾਂ ਨੂੰ ਆਇਡੈਂਟੀਫਾਈ ਕੌਣ ਕਰੂਗਾ ਕਦੀ ਪੋਸੀਬਲ ਨਹੀਂ ਹੁੰਦਾ ਕਿ ਤੁਸੀਂ ਆਪਣੇ ਪਿੰਡ ਵੱਡੇ ਪਿੰਡ ਦੇ ਕਈ ਵਾਰੀ ਬੰਦੇ ਦਾ ਨਹੀਂ ਪਤਾ ਹੁੰਦਾ ਪਛਾਣ ਨਹੀਂ ਹੁੰਦੀ ਸਾਰਿਆਂ ਦੀ ਜਿਹੜੇ ਵੱਡੇ ਪਿੰਡ ਨੇ ਉੱਥੇ ਦਿੱਕਤ ਆਉਂਦੀ ਆ ਇਸ ਕਰਕੇ ਜੇ ਐਨੇ ਪਿੰਡਾਂ ਦਾ ਇੱਕ ਪੋਲਿੰਗ ਸਟੇਸ਼ਨ ਹੈ ਉੱਥੇ ਆਇਡੈਂਟੀਫਿਕੇਸ਼ਨ ਉਹਦੀ ਕਿੱਦਾਂ ਹੋਏਗੀ ਜਿੱਦਾਂ ਇਹ ਵੋਟਾ ਜਾਲੀ ਬਣਿਆ ਉਹਦਾ ਜਾਲੀ ਅੱਜ ਕੱਲ੍ਹ ਆਈ ਕੱਟ ਵੀ ਬਣ ਜਾਂਦੇ। ਉਹ ਵੀ ਮਸ਼ੀਨ ਲੱਗ ਜੇਗੀ ਕਿਤੇ ਕਿ ਉਹ ਜਾ ਕੇ ਬੰਦਾ ਚਾਹੂਗਾ ਜਾ ਕੇ ਪੁਕਤਾਇਆਊਗਾ। ਇਸ ਕਰਕੇ ਇਹ ਚੀਜ਼ਾਂ ਜਿੰਨੀ ਦੇਰ ਤੱਕ ਇਹਨਾਂ ਤੇ ਡਾਊਟਸ ਨਹੀਂ ਕਲੀਅਰ ਹੁੰਦੇ। ਉਨੀ ਦੇਰ ਤੱਕ ਕਮਿਸ਼ਨ ਨੂੰ ਇੰਡਕਸ਼ਨ ਜਿਹੜੀ ਆ ਉਹ ਨਹੀਂ ਕਰਨੀ ਚਾਹੀਦੀ ਸੀ। ਪਰ ਅਫਸੋਸ ਹੈ ਕਿ ਇਹ ਸਾਰਾ ਕੰਮ ਕਾਲੀ ਨਾਲ ਕਰਕੇ ਤੇ ਮੈਂ ਸਮਝਦਾ ਕਿ ਖੱਟੜ ਸਾਹ ਨੂੰ ਲੱਗਦਾ ਹੈ ਕਿ ਅੱਗੇ ਤਾਂ ਮੇਰੇ ਸਿਰ ਪੈਰੀ ਸਾਰੀ ਕਮੇਟੀ ਵੀ ਉਹ ਬੰਦੇ ਜਿੱਦਾਂ ਤੇ ਬਣਾਏ ਉਹ ਸਾਰਾ ਹਰਿਆਣੇ ਦੀਆਂ ਸਿੱਖ ਸੰਗਤਾਂ ਦੇ ਵਿੱਚ ਵੀ ਐਕਸਪੋਜ਼ ਹੋ ਗਿਆ ਤੇ ਹੁਣ ਉਹਨਾਂ ਨੂੰ ਲੱਗਦਾ ਕਿ ਮੈਂ ਮੋਹਰ ਵੀ ਲਵਾ ਦਿਆਂ ਸੰਗਤ ਦੀ ਪਰ ਇਸ ਤਰ੍ਹਾਂ ਦੀਆਂ ਮੋਹਰਾਂ ਲਾ ਕੇ ਜੇ ਤੁਸੀਂ ਕੰਮ ਕਰੋਗੇ ਤੇ ਇਹ ਮੈਂ ਸਮਝਦਾ ਬਹੁਤ ਵੱਡਾ ਇੱਕ ਹੋਰ ਇਨਜਸਟਿਸ ਜਿਹੜਾ ਉਸੇ ਕਮਿਊਨਿਟੀ ਦੇ ਨਾਲ ਹੋਊਗਾ ਇਸ ਕਰਕੇ ਮੇਰੀ ਉਹਨਾਂ ਨੂੰ ਬੇਨਤੀ ਹੈ ਖੱਟੜ ਸਾਹਿਬ ਨੂੰ ਖਾਸ ਤੌਰ ਤੇ ਬੇਨਤੀ ਹੈ ਕਿ ਇਹ ਆਪਣਾ ਨੋਟੀਫਿਕੇਸ਼ਨ ਆਪ ਹੀ ਤੁਹਾਨੂੰ ਵਾਪਸ ਲੈਣਾ ਚਾਹੀਦਾ ਕਿਉਂਕਿ ਇੱਥੇ ਬਹੁਤ ਵੱਡੀਆਂ ਕਮੀਆਂ ਆ ਕਿਸੇ ਪਾਰਟੀ ਨੂੰ ਅਜੇ ਤੱਕ ਕਮਿਸ਼ਨ ਦਸ ਤੱਕ ਇੱਕ ਵੀ ਚਿੱਠੀ ਲਿਖੀ ਹੋਵੇ ਜਾਂ ਇਹਨਾਂ ਦੇ ਆਪਣੇ ਜਿਹੜੇ ਸਾਈਟ ਦੇ ਉੱਤੇ ਪੜ ਲਓ ਜੇ ਅਜੇ ਤੱਕ ਅਧਿਕਾਰਿਤ ਉਮੀਦਵਾਰ ਡਿਕਲੇਅਰ ਕਿੱਦਾਂ ਕਰਨਾ ਜੇ ਉਹਦਾ ਕੋਈ ਫਾਰਮ ਹੋਵੇ ਤਾਂ ਆ ਤੁਸੀਂ ਸਾਰੇ ਇਹਨਾਂ ਦੀ ਵੈਬਸਾਈਟ ਜਿਹੜੀ ਹੈ ਹਰਿਆਣਾ ਦੇ ਇਲੈਕਸ਼ਨ ਕਮਿਸ਼ਨ ਦੀ ਉਹਨੂੰ ਹੁਣੇ ਚੈੱਕ ਕਰ ਲਓ ਉਹਦੇ ਚ ਇੱਕ ਵੀ ਫਾਰਮ ਹੋਵੇ ਕਿਉਂਕਿ ਇਲੈਕਸ਼ਨ ਕਮਿਸ਼ਨ ਦਾ ਵੀ ਐਬੀ ਫਾਰਮ ਹੁੰਦਾ ਸਾਡਾ ਉਹਦਾ ਉਹਦੇ ਵਿੱਚ ਜਿਹੜਾ ਅਸੀਂ ਭਰ ਕੇ ਦਿੰਨੇ ਆ ਇੱਕ ਸਿੰਬਲ ਦੀ ਅਥਾਰਟੀ ਦਿੰਨੇ ਆ ਇੱਕ ਅਸੀਂ ਪ੍ਰੈਜ਼ਾਈਡਿੰਗ ਅਫਸਰ ਨੂੰ ਭੇਜ ਦਿਆਂ ਕਿ ਇਹ ਸਾਡੇ ਸਪੈਸੀਮਨ ਸਿਗਨੇਚਰ ਇਹਦੇ ਚ ਕੋਈ ਪ੍ਰੋਵੀਜ਼ਨ ਨਹੀਂ ਨਹੀਂ ਹੈਗੀ ਇਹਦਾ ਮਤਲਬ ਸਾਰੇ ਕੋਈ ਆਰਗਨਾਈਜ਼ ਤਰੀਕੇ ਨਾਲ ਜੇ ਕੋਈ ਚੋਣ ਲੜਨੀ ਚਾਹੁੰਦਾ ਡੈਮੋਕਰੈਟਿਕ ਪ੍ਰੋਸੈਸ ਜਿਹੜੀ ਸਾਡੇ ਗੁਰੂ ਘਰ ਆਦੀ ਹੈ ਉਹਦੇ ਵਿੱਚ ਉਹਦੀ ਪ੍ਰੋਵੀਜ਼ਨ ਹੀ ਖਤਮ ਕਰ ਦਿੱਤੀਗੀ ਕਿਉਂ ਘਰ ਤਾਂ ਕੋਈ ਹੋਣਾ ਚਾਹੀਦਾ ਨਾ ਦੇਸ਼ ਦਾ ਸੰਵਿਧਾਨ ਨਹੀਂ ਰੋਕਦਾ ਕਿਸੇ ਨੂੰ ਚੋਣ ਲੜਨ ਤੋਂ ਕਿਸੇ ਪਾਰਟੀ ਸਾਡੇ ਤੇ ਕਈ ਵਾਰੀ ਕੇਸ ਹੋਏ ਨੇ ਨਾ ਗੱਲਾਂ ਤੇ ਕਿੰਨੇ ਹੋਰ ਅਕਾਲੀ ਦਲ ਨੇ ਜਿਹੜੇ ਧਾਰਮਿਕ ਕਲੈਕਸ਼ਨਾਂ ਐਸਡੀਪੀਸੀ ਦੀ ਦੂਜੀਆਂ ਲੜਦੇ ਆ ਦਿੱਲੀ ਕਮੇਟੀ ਦੀਆਂ ਇਲੈਕਸ਼ਨਾਂ ਲੜਦੇ ਆ ਤੇ ਫਿਰ ਇੱਥੇ ਜੇ ਕੋਈ ਲੜਨਾ ਚਾਹਵੇ ਤਾਂ ਉਹਦੀ ਪਰਮਿਸ਼ਨ ਕਿੱਥੇ ਹੈ ਵੀ ਪਰ ਵਿੱਚ ਤੇ ਫਿਰ ਕਾਲੀ ਕਾਦੇ ਵਸਦੀ ਹੈ ਤੁਹਾਡੇ ਕੋਲ ਸਾਡੇ ਪੋਲਿੰਗ ਸਟੇਸ਼ਨ ਨਹੀਂ ਬਣ ਸਕੇ ਤੁਸੀਂ ਸਭ ਤੋਂ ਜ਼ਰੂਰੀ ਹੁੰਦਾ ਪੋਲਿੰਗ ਸਟੇਸ਼ਨ ਕਿਉਂਕਿ ਉੱਥੇ ਪਰਸੈਂਟੇਜ ਤਾਂ ਹੀ ਹੋ ਸਕਦੀ ਹੈ ਸਹੀ ਵੋਟ ਹੀ ਤਾਂ ਪੈ ਸਕਦੀ ਹੈ ਜੇ ਉਹ ਇੱਕ ਅੱਧੇ ਕਿਲੋਮੀਟਰ ਦੇ ਏਰੀਆ ਦੇ ਵਿੱਚ ਹੋਵੇ ਇਸੇ ਕਰਕੇ ਡਿਮਾਂਡ ਹਮੇਸ਼ਾ ਵੱਧਦੀ ਹੈ ਕਿ ਪੋਲਿੰਗ ਸਟੇਸ਼ਨ ਵੱਧ ਤੋਂ ਵੱਧ ਬਣਾਏ ਜਾਣ ਜੇ ਆਬਾਦੀ ਸਕੈਟਰਡ ਹੈ ਤੇ ਪੋਲਿੰਗ ਸਟੇਸ਼ਨ ਜ਼ਿਆਦਾ ਬਣਾਓ ਕਿਤੇ ਵੀ ਗਰਾਊਂਡ ਦੇ ਉੱਤੇ ਇਲੈਕਸ਼ਨ ਦੀ ਤਿਆਰੀ ਨਹੀਂ ਸਿਰਫ ਇਲੈਕਸ਼ਨ ਦੇ ਰਿਕ ਕਰਨ ਦੀ ਤਿਆਰੀ ਕੋਈ ਕਾਮਚੀਮਾ ਸਾਹਿਬ ਹਰ ਫੋਟੋ ਲੱਗਦੀ ਹੈ ਹਰੇਕ VOTER ਸਮਝੀ ਦੀ VOTER ਦੀ ਇਹਦੇ ਤੇ ਹੈ ਨਹੀਂ ਹਾਂ ਇਹ ਵੀ ਜਿਹੜਾ ਮਲੂਕਾ ਸਾਹਿਬ ਨੇ ਪੁਆਇੰਟ ਇੱਕ ਬਹੁਤ ਅੱਛਾ ਰੇਜ਼ ਕੀਤਾ ਵੀ ਹੁਣ ਸਾਰਿਆਂ ਬਾਕੀ ਤਾਂ ਕਹਿੰਦੇ ਆ ਕਿ ਫੋਟੋ ਲੱਗਣੀ ਚਾਹੀਦੀ ਹੈ ਹਰ ठाਹ ਦੇ ਉੱਤੇ ਇੱਥੇ ਹੁਣ ਫੋਟੋ ਹੈ ਨਹੀਂ ਤੇ ਫੋਟੋ ਲਈਆਂ ਹੈਗੇ ਸਾਰਿਆਂ ਦੀ ਫਾਰਮਾਂ ਤੇ ਲਈਆਂ ਫਾਰਮਾਂ ਤੇ ਸਾਰਿਆਂ ਤੇ ਲਈਆਂ ਫੋਟੋ ਲਗਾ ਕਰਕੇ ਫਾਰਮ ਭਰੇ ਜਾਂਦੇ ਸੀ ਮੁਸ਼ਕਲ ਹੁੰਦੀ ਸੀ ਬਜ਼ੁਰਗਾਂ ਦੀ ਫੋਟੋ ਲਾਉਣ ਦੇ ਵਿੱਚ ਬੀਬੀਆਂ ਦੀ ਫੋਟੋ ਲੈਣ ਚ ਹੁਣ ਜਿਹੜੀ ਲਿਸਟ ਬਣਾਈ ਹੈ ਇਹਦੀ ਤਾਂ ਕਿਤੇ ਹੈ ਨਹੀਂ ਆਹ ਸਾਰੀਆਂ ਜਿੰਨੀਆਂ ਆਈਆਂ ਸਾਰੀਆਂ ਪਈਆਂ ਲਿਸਟਾਂ ਤੇ ਫਿਰ ਉਹ ਜਿਹੜੀਆਂ ਵੋਟਰਾਂ ਦੀ ਫੋਟੋ ਲਈਆਂ ਸੀ ਉਹ ਕਹਿੰਿਆ ਕਿੱਥੇ ਫੋਟੋ ਤੇ ਬਹੁਤ ਬੈਲਟ ਪੁਆਇੰਟ ਹੈ ਜਿਹੜਾ ਬੁੜਕਾ ਸਾਹਿਬ ਨੇ ਰੇਡ ਕੀਤਾ ਉਹ ਫੋਟੋ ਕਿੱਥੇ ਕਾਫੀ ਤਾਨਾ ਸਜਾ ਜਾਲੀ ਬਣਨੀਆਂ ਨਹੀਂ ਸੀ ਨਾ ਜੇ ਫੋਟੋਆਂ ਲੱਗ ਜਾਂਦੀਆਂ ਜਾਲੀ ਨਹੀਂ ਬਣਨੀਆਂ ਸੀ ਇਸ ਕਰਕੇ ਅਸੀਂ ਖੱਟੜ ਸਾਹਿਬ ਨੂੰ ਬੇਨਤੀ ਕਰਦੇ ਹਾਂ ਇਲੈਕਸ਼ਨ ਕਮਿਸ਼ਨ ਨੂੰ ਵੀ ਹਰਿਆਣਾ ਨੂੰ ਬੇਨਤੀ ਕਰਦੇ ਹਾਂ ਕਿ ਇਹ ਇਸ ਕੰਮ ਨੂੰ ਇਦਾਂ ਕਾਲੀ ਨਾ ਕਰਕੇ ਤੇ ਜਿਹੜਾ ਸਿਸਟਮ ਦਾ ਪਜਾਟ ਨਾ ਉਡਾਇਆ ਜਾਵੇ ਸਿਸਟਮ ਰਹਿਣਾ ਚਾਹੀਦਾ ਹੈ ਭਰੋਸਾ ਸਿਸਟਮ ਦੇ ਵਿੱਚ ਸਿੱਖ ਸੰਗਤ ਦਾ ਰਹਿਣਾ ਚਾਹੀਦਾ ਜਿਹਨੂੰ ਸਿੱਖ ਸੰਗਤ ਚਾਵੇ ਚੁਣਵੇ ਇੱਥੇ ਸਾਡਾ ਤਾਂ ਕੋਈ ਕਿਸੇ ਤੇ ਇਤਰਾਜ਼ ਨਹੀਂ ਲੇਕਿਨ ਇੱਕ ਟਰਾਂਸਪੇਰੈਂਟ ਤਰੀਕੇ ਦੇ ਨਾਲ ਜਿਹੜਾ ਸਾਰਾ ਕੰਮ ਹੋਣਾ ਚਾਹੀਦਾ ਪ੍ਰਧਾਨ ਸਾਹਿਬ ਕੋਈ ਹੋਰ ਚਾਹੁੰਦਾ ਹਾਂ ਸਾਹਿਬ ਤੁਸੀਂ ਨੌਨ ਸਟਾਫ ਨੂੰ ਲੋਕੀਂ ਲਗਾ ਦਿਓ ਜੀ ਅਸੀਂ ਉਸ ਤੋਂ ਪਰੇ ਨੈਤਿਕ ਤੌਰ ਤੇ ਰੋਮਨੀ ਕਮੇਟੀ ਦੇ ਪ੍ਰਧਾਨ ਵਜੋਂ ਤੁਸੀਂ ਉਹਨਾਂ ਨੂੰ ਕੋਈ ਦਿੱਕਤੀ ਤੌਰ ਤੇ ਉੱਤੇ ਕੋਈ ਦੇ ਰਹੇ ਹੋ ਦੇਖੋ ਜੇ ਤੀਓ ਨਹੀਂ ਕਰਦੇ ਤੇ ਦੇਖੋ ਆ ਅੱਜ ਅੱਜ ਦੇਖੋ ਆ ਪ੍ਰੈਸ ਕਾਨਫਰੈਂਸ ਕੀਤੀ ਆ ਕਿਉਂਕਿ ਰਾਤ 에 ਨੋਟੀਫਿਕੇਸ਼ਨ ਅੱਜ ਅੱਜ ਵਰਚੁਅਲ ਅੱਜ ਹੋਈ ਆ 8 ਤਰੀਕ ਨੂੰ ਨੋਟੀਫਿਕੇਸ਼ਨ ਹੋਈ ਆ ਤੇ ਅੱਜ ਅਸੀਂ ਤੁਹਾਡੇ ਨਾਲ ਰੂਬਰੂ ਹੋ ਰਹੇ ਆਂ ਬਾਕੀ ਅਸੀਂ ਡਿਸਕਸ ਕਰ ਵੀ ਰਹੇ ਹਾਂ ਲੀਗਲ ਪੱਖ ਵੀ ਡਿਸਕਸ ਕਰ ਰਹੇ ਹਾਂ ਉਹ ਵੀ ਸ਼ਾਮ ਨੂੰ ਬੈਠਾਂਗੇ ਸਾਰੇ ਪੱਖਾਂ ਤੋਂ ਪਰ ਕੁਝ ਗੱਲਾਂ ਮੈਂਡਟਰੀ ਹੁੰਦੀਆਂ ਜਿਹੜੀਆਂ ਕਿਉਂਕਿ ਨੌਨ ਸਿੱਖ ਜਿਹੜਾ ਆ ਉਹ ਉਹਦੇ ਕੈਫੀ ਡੈਵਿਡ ਭਰਨਾ ਪੈਂਦਾ ਫੋਟੋ ਨਾਲ ਲੱਗਦੀ ਹੋਰ ਸਾਰਾ ਹੁੰਦਾ ਤੇ ਜੇ ਨਹੀਂ ਕੀਤਾ ਤੇ ਅਸੀਂ ਇਹਨਾਂ ਗੱਲਾਂ ਦਾ ਤਾਂ ਉਹਨਾਂ ਨਾਲ ਇਤਰਾਜ਼ ਕਰ ਰਹੇ ਆ ਵੀ ਸਾਰੀਆਂ ਗੱਲਾਂ ਦੋਸ਼ ਆ ਹੁਣ ਅਸੀਂ ਸਵੇਰ ਦੇ ਬੈਠੇ ਆ ਕੁਝ ਹਾਲ ਕਹਿੰਦੇ ਥਾਲੇ ਬੋਟਰ ਲਿਸਟਾਂ ਨਹੀਂ ਸਾਨੂੰ ਮਿਲ ਗਈਆਂ ਕੁਝ ਜਿਹੜੇ ਚਾਲੀਆਂ ਚੋਂ ਹਲਕੇ ਆ ਉਹਨਾਂ ਦੀ ਹਾਲੇ ਜੇ ਬੋਟਰ ਲਿਸਟ ਨਹੀਂ ਤਾਂ ਬੰਦੇ ਨੇ ਆਪਣੇ ਖਾਨਾ ਕੱਲ ਤੋਂ ਪਰਸੋਂ ਤੋਂ ਨਾਮਿਨੇਸ਼ਨ ਸ਼ੁਰੂ ਹੋ ਜਾਣੀਆਂ ਉਹ ਇੰਟਰਨੈਟ ਤੋਂ ਵੀ ਨਹੀਂ ਮਿਲੀਆਂ ਜਿਹੜੀਆਂ ਚੱਕੀਆਂ ਵੀ ਇੰਟਰਨੈਟ ਤੋਂ ਚੱਕੀਆਂ ਆ ਤਿੰਨ ਚਾਰ ਹਲਕੇ ਹਰਿਆਣੇ ਵਾਲੇ ਵੀਰ ਸਾਡੇ ਆਏ ਹੋ ਜਿਹੜੇ ਮੈਂਬਰ ਆ ਉਹਨਾਂ ਉਹਨਾਂ ਦੇ ਹਾਲੇ ਵੋਟਰ ਸੂਚੀਆਂ ਨਹੀਂ ਆਪਣੇ ਇੰਟਰਨੈਟ ਤੇ ਪੰਜਾਬ ਵਿੱਚ ਕਿਹੜੀਆਂ ਵੋਟਰ ਸੂਚੀਆਂ ਆਮੀ ਸਾਹਿਬ ਗੋਗਰਾ ਪੰਜਾਬ ਦੇ ਪਿਆਸਕਾ ਦੇ ਸੇਲਸ ਤੋਂ ਤਸਰ ਤੇ ਆਨੰਦ ਜੀ ਆਹਾਰਤ ਕਾਦੀਏ ਕਿੰਨਾਂ ਸੂਚੀਆਂ ਦੀ ਕਿੰਨੀ ਗੁਲਾਈ ਕੀ ਫਸਲ ਲੱਗਦੀ ਕਿਸੇ ਕਿਸੇ ਫੀਸ ਦਾ ਸ਼ਾਮਲ ਹੈ ਲੱਗਦਾ ਹੈ ਜਿਸਲੇ ਜਿਸਲੇ ਕਿਸੇ ਕੌਮ ਨੂੰ ਕਮਜ਼ੋਰ ਕਰਨਾ ਹੋਵੇ ਉਹਦੀਆਂ ਪਹਿਲਾਂ ਜਿਹੜੀਆਂ ਆ ਸੰਸਥਾਵਾਂ ਆ ਉਹਨੂੰ ਕਮਜ਼ੋਰ ਕੀਤਾ ਜਾਂਦਾ ਇਹ ਬੜੀ ਇੱਕ ਘੜੀ ਕਢਾਈ ਸਾਜ਼ਿਸ਼ ਆ ਕਿਉਂਕਿ ਸਿੱਖ ਕਦੇ ਕਮਜ਼ੋਰ ਨਹੀਂ ਹੋਇਆ ਪਰ ਸੰਸਥਾਵਾਂ ਨੂੰ ਜਿਹੜੇ ਕਮਜ਼ੋਰ ਕਰਨ ਲੱਗੋਗੇ ਤੁਸੀਂ ਤਾਂ ਉਹ ਸਿੱਖ ਸ਼ਕਤੀ ਨੂੰ ਕਮਜ਼ੋਰ ਕਰਨ ਦੀ ਗੱਲ ਆ ਨਾ ਸੋ ਮੈਂ ਸਮਝਦਾ ਇੱਕ ਬੜੀ ਵੱਡੀ ਸੋਚੀ ਸਾਜ਼ਿਸ਼ ਆ ਆ ਜਿਹੜੀ ਹਜ਼ੂਰ ਸਾਹਿਬ ਵਾਲੀ ਆ ਇਹ ਤਾਂ ਆਤਿਆ ਨਾ ਮਾਦਵਾਤ ਬੇ 12 ਨਾਮਿਨੇਸ਼ਨਾਂ ਸਿੱਧੀਆਂ ਘਰ ਮਾਰੀਆਂ ਸੋ ਸਿੱਖ ਸ਼ਕਤੀ ਨੂੰ ਹਮੇਸ਼ਾ ਹੀ ਖੋਰਾ ਲਾਉਣ ਦਾ ਜਦਨ ਕੀਤਾ ਪਰ ਹੁਣ ਤਾਂ ਸਿੱਧੇ ਤੌਰ ਤੇ ਸ਼ੁਰੂ ਹੋ ਗਏ ਦੇਖੋ ਦੇਖੋ ਪਵਿੱਤਰ ਗਰਵਾਣੀ ਜੀ ਵੀ ਬੇਗੰਪੁਰਾ ਸ਼ਹਿਰ ਕੋਨਾ ਹੋ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ ਧਰਮਾਂ ਦਾ ਸਾਨੂੰ ਕੋਈ ਦਿੱਕਤ ਨਹੀਂ ਅਰ ਇੱਕ ਧਰਮ ਨੂੰ ਕੋਈ ਅਧਿਕਾਰ ਨਹੀਂ ਕਿ ਦੋਵੇਂ ਧਰਮਾਂ ਨੂੰ ਖਾਲ ਬੇ ਜਾਂ ਦੋਵੇਂ ਧਰਮਾਂ ਤੇ ਉਹ ਕੋਈ ਆਪਣੇ ਜਾੜ ਸਤੇ ਕ ਲਾਵੇ ਹਰ ਇੱਕ ਧਰਮ ਮਾਰ ਗਿਆ ਸਿੱਖਾਂ ਦੀ ਦਾ ਪ੍ਰਭਾਸ਼ਾ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਐਸੀ ਘੜੀਆ ਕਿ ਦੀ ਅਰਦਾਸ ਸਰਬੱਤ ਦੇ ਭਲੇ ਤੇ ਜਾ ਕੇ ਖਤਮ ਹੁੰਦੀ ਹੈ ਸੋ ਅਸੀਂ ਤਾਂ ਚਾਹੁੰਦੇ ਨਹੀਂ ਬਾਕੀ ਉਹਨਾਂ ਦਾ ਆਪਣੇ ਤੌਰ ਤੇ ਆ ਅਸੀਂ ਦਾ ਸਾਡਾ ਆ ਵੀ ਜਿਹੜੀਆਂ ਸਿੱਖ ਸੰਸਥਾਵਾਂ ਜਿਹੜੀਆਂ ਸਾਡੇ ਬਜ਼ੁਰਗਾਂ ਨੇ ਲਹੂ ਤੇ ਮੰਜ ਨਾਲ ਤੇ ਅੱਜ ਦੀ ਡੇਟ ਦੇ ਵਿੱਚ ਵੀ ਸਰਹੱਦਾਂ ਦੇ ਉਤੋਂ ਜੇ ਕੋਈ ਆਉਂਦੀਆਂ 5-4 ਲੱਖਾਂ ਤੇ ਉਹਨਾਂ ਦੇ ਵਿੱਚ ਪੰਜਾਬ ਦੀਆਂ ਵੱਧ ਹੁੰਦੀਆਂ। ਸੋ ਇਸ ਕਰਕੇ ਅਸੀਂ ਤਾਂ ਉਹਨਾਂ ਨੂੰ ਅਸੀਂ ਤਾਂ ਡੈਮੋਕਰੈਟਿਕ ਨਾਰਮ ਦੇ ਵਿੱਚ ਜਿਹੜਾ ਸਾਨੂੰ ਮਿਲਿਆ ਹੈ ਅਧਿਕਾਰ ਆ ਉਹਨੂੰ ਅੱਜ ਖੋਣ ਦਾ ਯਤਨ ਕੀਤਾ ਜਾ ਰਿਹਾ ਇਸੇ ਗੱਲ ਦਾ ਰੋਸ ਹੈ ਸਾਡਾ ਵੱਡਾ। ਕ੍ਰੂਨੀ ਚਾਰਾ ਕ੍ਰੂਨੀ ਚਾਰਾ ਕ੍ਰੂਨੀ ਨਾਲ ਕੋਈ ਵੱਡਾ ਮੂਰਚਾ ਸ਼ੋਅ ਦੇ ਕੁਝ ਲੋਕਾਂ ਦਾ ਪ੍ਰਬੰਧ ਮੈਚਿੰਗ ਵੀ ਕਰਤੀ ਕਰਨ। ਜਿਵੇਂ ਲੇ ਫੇ ਸਾਰੇ ਹੀਲੇ-ਵੇਲੇ ਖਤਮ ਹੋ ਜਾਂਦੇ ਫਿਰ ਕੁਝ ਨਾ ਕੁਝ ਕਰਨਾ ਹੀ ਹੁੰਦਾ। ਉਹ ਤਾਂ ਫਿਰ ਕੌਮ ਦਾ ਸਾਡਾ ਰਿਹਾ ਹੀ ਆ ਹਮੇਸ਼ਾ ਹੀ। ਪਰ ਅਸੀਂ ਚਾਹੁੰਦੇ ਨਹੀਂ ਭਈ ਜਿਹੜੀ ਸਿੱਖ ਸ਼ਕਤੀ ਆ ਕਿਉਂਕਿ ਇਸ ਮੋਲਖ ਲਈ ਸਿੱਖਾਂ ਦੀ ਬੜੀ ਵੱਡੀ ਕੁਰਬਾਨੀ ਆ ਇੱਕ ਕਹਿਣ ਦੀਆਂ ਗੱਲਾਂ ਹੁੰਦੀਆਂ ਇੱਕ ਸਾਜੀ ਕਰਨ ਦੀਆਂ ਹੁੰਦੀਆਂ ਇਹ ਤੁਸੀਂ ਮੇਰੇ ਤੋਂ ਵੱਧ ਜਾਣਦੇ ਆ ਜੇਰਾ ਜੇਰਾ ਬਿਆਸ ਮੁਖੀ ਨੂੰ ਉਹ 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 ਤੁਸੀਂ ਉਹਨਾਂ ਨੂੰ ਪੁੱਛ ਲਿਓ ਜਾ ਕੇ ਜੇ ਇਲੈਕਸ਼ਨ ਹੁੰਦੇ ਨੇ ਜੀ ਡੈਕਸ ਦੇ ਅਰੰਭੀ ਪਰ ਪਰੇਸ਼ਾਨੀ ਗੱਲ ਤਾਂ ਨਹੀਂ ਹੈ ਜਿਲੇ ਦੇਖੋ ਅਸੀਂ ਤਾਂ ਹਮੇਸ਼ਾ ਹੀ ਸਾਡਾ ਕਿਉਂਕਿ ਹਰਿਆਣੇ ਨੂੰ ਤਾਂ ਅਸੀਂ ਛੋਟਾ ਭਰਾ ਸਮਝਦੇ ਆਂ ਔਰ ਹਰਿਆਣਾ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਹਿੱਸਾ ਦੇਖੋ ਦੋ ਗੱਲਾਂ ਆ ਤੁਸੀਂ ਸਿਆਣੇ ਸਾਰੇ ਬੈਠੇ ਆ ਚੀਵਾ ਸਾਹਿਬ ਨੇ ਕਲੈਰੀਫਾਈ ਵੀ ਕਰਤੀਆਂ ਕਿ ਇੱਕ ਸੈਂਟਰਲ ਐਕਟ ਆ ਇੱਕ ਸਟੇਟ ਐਕਟ ਆ ਤੇ ਸੈਂਟਰਲ ਐਕਟ ਹਲੇ ਐਜਿਟ ਵਿੱਚ ਖੜਾ ਹੈ ਤੇ ਪ੍ਰਵੇਲਪਨ ਉਹਨੇ ਕਰਨਾ ਤੇ ਉਹ ਲਿਟੀਗੇਸ਼ਨ ਪੈਂਡ ਗਿਆ ਭਈ ਜਿਹੜੇ 8 ਹਲਕੇ ਆ ਉਹ 1000 ਪਾ ਕੇ 11 ਹੋ ਜਾਂਦੇ ਆ ਤੇ ਇਹ ਹਾਈ ਕੋਰਟ ਨੇ ਵੀ ਕੁਐਰੀ ਪਾਈ ਪਏ ਜੇ ਉਹ 8 ਹਲਕਿਆਂ ਦੇ ਵਿੱਚ ਹਲੇ ਖੜੇ ਆ ਨੋਟੀਫਿਕੇਸ਼ਨ ਮੁਤਾਬਕ ਤੇ ਵੋਟਾਂ ਉਹਨਾਂ ਦੀਆਂ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀਆਂ ਲਿਸਟਾਂ ਵਿੱਚ ਸ਼ਾਮਲ ਕਰਨੀ ਚਾਹੀਦੀਆਂ ਤੇ ਉਹ ਵੋਟਾਂ ਉੱਥੇ ਬਣਨ ਸੋ ਇਸ ਕਰਕੇ ਬਾਕੀ ਜਿਹੜਾ ਪ੍ਰੋਸੈਸ ਆ ਡੈਮੋਕਰੇਸੀ ਦਾ ਵੋਟਾਂ ਪੈਂਡ ਦਾ ਜਾਂ ਖੜੇ ਹੋਣ ਦਾ ਉਹ ਤਾਂ ਇਹ ਮਿਸ਼ਵਨੀ ਗੱਲ ਇਹ ਕਰੂਗਾ ਹੀ ਆਪਣੇ ਤੌਰ ਤੇ